ਨੇ RCMP ਦੀ ਮਦਦ ਦੇ ਨਾਲ, ਡੈਲਟਾ ਦੇ ਵਿੱਚ ਡੈਲਟਾ ਦੀ ਪੁਲਿਸ ਆ, ਸਰੀ ਦੇ ਵਿੱਚ ਸਰੀ ਦੀ ਪੁਲਿਸ ਆ, ਡੈਲਟਾ ਪੁਲਿਸ, ਸਰੀ ਪੁਲਿਸ ਤੇ ਵੈਨਕੂਵਰ ਪੁਲਿਸ ਪਲੱਸ ਐਬਸਫੋਰਡ ਦੀ ਪੁਲਿਸ ਨੇ ਜੁਆਇੰਟ ਆਪਰੇਸ਼ਨ ਕਰਕੇ ਜਿਹੜਾ ਹੈ ਜੀ ਇਸ ਦੇ ਵਿੱਚ ਵੱਡੀ ਸਫਲਤਾ ਜਿਹੜੀ ਜੌਹਲ ਸਾਹਿਬ ਪ੍ਰਾਪਤ ਕੀਤੀ ਹੈ।
ਮੰਗੇ ਵੀਰੇ, ਮੈਂ ਥੋੜ੍ਹਾ ਜਿਹਾ ਇੱਥੇ ਭੈਣ ਭਰਾਵਾਂ ਨੂੰ ਕਲੀਅਰ ਕਰ ਦਿੰਦਾ ਕਿ ਸਾਡੀ ਆਪਣੀ ਜਿਹੜੀ ਬਰੈਂਪਟਨ ਦੀ ਆ ਜੀ ਪੀਲ ਪੁਲਿਸ ਤੇ ਵੈਨਕੂਵਰ ਸਰੀ ਦੀ ਪੁਲਿਸ ਤੇ ਉਸ ਤੋਂ ਬਾਅਦ RCMP, ਇਹਨਾਂ ਪੁਲਿਸਾਂ ਤੋਂ ਥੋੜ੍ਹਾ ਹਟ ਕੇ ਕੰਮ ਕਰਦੀ ਆ ਤੇ ਡੈਲਟਾ ਪੁਲਿਸ ਦਾ ਇੱਕ ਐਡਵੈਂਚਰ ਜਿਹੜਾ ਸੀਗਾ ਇਹ ਕਾਰਜਕ੍ਰਮ, ਜਿਹਦੇ ਵਿੱਚ ਜੀ ਬਹੁਤ ਵੱਡੀ ਸਫਲਤਾ ਉਹਨਾਂ ਨੂੰ ਪ੍ਰਾਪਤ ਹੋਈ ਆ। ਮੰਗੇ ਵੀਰੇ, ਮੈਂ ਇੱਥੇ ਇੱਕ ਚੀਜ਼ ਜ਼ਰੂਰ ਕਹਿਣੀ ਚਾਹੁੰਦਾ, ਜਿੱਦਣ ਹਰਜੀਤ ਸਿੰਘ ਢੱਡਾ ਹੋਣਾਂ ਦਾ 12 ਵਜੇ ਦੇ ਲਾਗੇ ਛਾਗੇ ਕਤਲ ਕਰ ਦਿੱਤਾ ਗਿਆ ਸੀ, ਬਹੁਤ ਮੰਦਭਾਗੀ, ਇੱਕ ਮਾਪਿਆਂ ਦਾ ਜੀਂਦੇ ਜਾਗਦਿਆਂ ਦਾ ਪੁੱਤ ਉਹਨਾਂ ਕੋਲੋਂ 51 ਸਾਲ ਦਾ ਖੋਹ ਲਿਆ, ਬੱਚਿਆਂ ਦੇ ਕੋਲੋਂ ਉਹਨਾਂ ਦਾ ਪਿਤਾ ਤੇ ਇੱਕ ਵਾਈਫ ਦੇ ਕੋਲੋਂ ਉਹਨਾਂ ਦਾ ਪਤੀ ਖੋਹ ਲਿਆ ਦਿਨ ਦਿਹਾੜੇ। ਮੈਂ ਇੱਕ ਚੀਜ਼ ਇੱਥੇ ਜ਼ਰੂਰ ਭੈਣ ਭਰਾਵਾਂ ਨੂੰ ਦੱਸ ਦੇਣੀ ਚਾਹੁੰਦਾ ਕਿ ਜਿਹੜੇ ਨਾ ਗਲਤਫਹਿਮੀਆਂ ਚੱਕੀ ਫਿਰਦੇ ਆ ਕਿ ਅਸੀਂ ਜੋ ਮਰਜ਼ੀ ਕਰ ਲਈਏ, ਸਾਨੂੰ ਕੌਣ ਕਹਿਣ ਵਾਲਾ, ਸਾਨੂੰ ਕੌਣ ਫੜਨ ਵਾਲਾ, ਯਾਰ ਇਹ ਕੈਨੇਡਾ ਪੁਲਿਸ ਆ, ਇਹ ਨਹੀਂ ਛੱਡਦੀ, ਖੁੱਡਾਂ ਚੋਂ ਸੱਪ ਕੱਢ ਕੇ ਲੈ ਆਈ ਨਾ। ਮੰਗੇ ਵੀਰੇ, ਇੱਥੇ ਇੱਕ ਹੋਰ ਚੀਜ਼ ਮੈਂ ਥੋੜ੍ਹੀ ਜਿਹੀ ਅਪਡੇਟ ਕਰ ਦਿੰਦਾ ਕਿ ਜਿਸ ਦਿਨ ਹਰਜੀਤ ਸਿੰਘ ਢੱਡਾ ਹੋਣਾਂ ਦਾ ਕਤਲ ਹੁੰਦਾ, ਦਿਨ ਦਿਹਾੜੇ ਪੌਣੇ 12 ਕੁ ਵਜੇ ਦੇ ਲਾਗੇ ਛਾਗੇ ਦੀ ਇਹ ਘਟਨਾ ਆ, ਤੇ ਉਸੇ ਦਿਨ ਪੁਲਿਸ ਨੂੰ ਥੋੜ੍ਹੀ ਜਿਹੀ ਭਿਣਕ ਲੱਗ ਗਈ ਸੀ। ਇਹਨਾਂ ਵੱਲੋਂ ਇੱਕ ਚਾਰਜਰ ਗੱਡੀ ਜਿਹੜੀ ਆ ਉਹ ਚੋਰੀ ਕੀਤੀ ਜਾਂਦੀ ਆ। ਚੋਰੀ ਕੀਤੀ ਹੋਈ ਗੱਡੀ ਸਿਰਫ ਜਿੱਥੇ ਭਾਜੀ ਹੋਣਾਂ ਦਾ ਕਤਲ ਹੁੰਦਾ, ਹਰਜੀਤ ਸਿੰਘ ਢੱਡਾ ਹੋਣਾਂ ਦਾ, ਉੱਥੋਂ ਸਿਰਫ 4 ਤੋਂ 5 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੀ ਛੱਡ ਦਿੱਤੀ ਜਾਂਦੀ ਆ। ਛੱਡਣ ਤੋਂ ਬਾਅਦ ਇਹ ਉੱਥੋਂ ਆਪ ਭੱਜ ਜਾਂਦੇ ਆ। ਪਰ ਭੱਜਣ ਤੋਂ ਮੈਂ ਇੱਕ ਚੀਜ਼ ਇੱਥੇ ਹੋਰ ਦੱਸ ਦਿੰਦਾ, ਤੁਸੀਂ ਇਹ ਦੇਖੋ ਕਿ ਲੋਕਾਂ ਨੇ ਅੱਜ ਕੱਲ੍ਹ ਕੀ ਧਵੰਜੜ ਉਡਾਇਆ ਹੋਇਆ ਆ ਕਿ ਅਸੀਂ ਟੋਰਾਂਟੋ ਤੋਂ BC ਚਲੇ ਗਏ, ਸਾਨੂੰ ਕੌਣ ਫੜਨਾ, ਅਸੀਂ ਟੋਰਾਂਟੋ ਤੋਂ ਕੈਲਗਰੀ ਭੱਜ ਗਏ, ਅਸੀਂ ਬਾਰਡਰ ਪਾਰ ਕਰ ਗਏ। ਨਹੀਂ, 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 ਇਹ ਕੈਨੇਡਾ ਪੁਲਿਸ ਆ, ਇਹ ਕੈਨੇਡਾ ਅਮਰੀਕਾ ਐਡੀ ਛੇਤੀ ਨਹੀਂ ਬਖਸ਼ਦੇ ਕਿਸੇ ਨੂੰ ਕਿ ਤੁਸੀਂ ਜਿਹਨੂੰ ਮਰਜ਼ੀ ਗੋਲੀਆਂ ਮਾਰ ਕੇ ਇੱਥੋਂ ਭੱਜ ਜਾਓ। 21-21 ਸਾਲ ਦੇ ਦੋ ਜਾਣੇ ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਮੰਗੇ ਵੀਰੇ, ਫਸਟ ਡਿਗਰੀ ਦੇ ਵਿੱਚ ਇਹਨਾਂ ਨੂੰ ਚਾਰਜ ਕੀਤਾ ਗਿਆ। ਜਿਹੜੇ ਆਉਣ ਵਾਲੇ 14 ਸਾਲ ਆ ਇਹਨਾਂ ਦੀ ਜ਼ਿੰਦਗੀ ਦੇ ਘੱਟ ਤੋਂ ਘੱਟ, ਉਹ ਤੇ ਘੱਟ ਤੋਂ ਘੱਟ ਸਲਾਖਾਂ ਦੇ ਪਿੱਛੇ ਗੁਜ਼ਰਨਗੇ। ਤੇ ਜੇ ਅੱਜ 20, 34, 35 ਸਾਲ ਦੇ ਜਦੋਂ ਤੱਕ ਬਾਹਰ ਆਉਣਗੇ ਨਾ ਮੰਗੇ ਭਾ, ਸੁਰਤ ਟਿਕਾਣੇ ਆ ਜਾਊਗੀ ਕਿਸੇ ਦੇ ਗੋਲੀ ਕਿੱਦਾਂ ਮਾਰੀਦੀ ਆ। ਬਈ ਇੱਕ ਬਹੁਤ ਹੀ ਮੰਦਭਾਗੀ ਇਹ ਘਟਨਾ ਸੀ, ਪਰ ਅੱਜ ਥੋੜ੍ਹੀ ਜਿਹੀ ਘਰਦਿਆਂ ਨੂੰ ਵੀ ਥੋੜ੍ਹੀ ਜਿਹੀ, ਜਿਹੜੇ ਗਿਆਂ ਹੋਇਆਂ ਨੂੰ ਤਾਂ ਅਸੀਂ ਮੋੜ ਕੇ ਨਹੀਂ ਲਿਆ ਸਕਦੇ, ਪਰ ਕਿਤੇ ਨਾ ਕਿਤੇ ਇਹ ਤਸੱਲੀ ਜ਼ਰੂਰ ਹੋਵੇਗੀ ਕਿ ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਕੀਤਾ।
ਬਿਲਕੁਲ ਜੀ ਜੌਹਲ ਸਾਹਿਬ, ਇੱਥੇ ਉਹ ਜਿਹੜੀ ਅੱਜ ਗ੍ਰਿਫਤਾਰੀਆਂ ਹੋਈਆਂ ਆ ਦੋ ਮੁੰਡਿਆਂ ਦੀਆਂ, ਉਹਨਾਂ ਦੀਆਂ ਗ੍ਰਿਫਤਾਰੀਆਂ ਤੋਂ ਬਾਅਦ ਕਿਤੇ ਨਾ ਕਿਤੇ ਇਹ ਹੁਣ ਲੱਗਦਾ ਪੱਕਾ ਹੁੰਦਾ ਜਾ ਰਿਹਾ ਹੈ ਕਿ ਇਹ ਕਤਲ ਦੇ ਪਿੱਛੇ ਜਿਹੜਾ ਫੈਮਿਲੀ ਡਿਸਪਿਊਟ ਸੀਗਾ ਨਾ, ਉਹ ਹੀ ਖੁੱਲ੍ਹ ਕੇ ਸਾਹਮਣੇ ਆ ਰਿਹਾ ਆ।
ਹਾਂਜੀ, ਉਸ ਖੁੱਲ੍ਹ ਕੇ ਸਾਹਮਣੇ ਆ ਗਿਆ। ਮੰਗੇ ਵੀਰੇ, ਜੇ ਤੁਸੀਂ ਮਾਈਂਡ ਨਹੀਂ ਕਰਦੇ ਤਾਂ ਮੈਂ ਫੋਟੋਆਂ ਦਿਖਾ ਦਿਆਂ ਉਹਨਾਂ ਦੀਆਂ ਇੱਕ ਵਾਰੀ।
ਇਹ ਜੇ ਕਹੀਏ ਆਪ, ਹਾਂਜੀ, ਪਹਿਲਾਂ ਆਪਾਂ ਹਰਜੀਤ ਸਿੰਘ ਉਹਨਾਂ ਤੋਂ ਸ਼ੁਰੂ ਕਰ ਲੈਂਦੇ ਆ।
ਹਾਂਜੀ, ਪਹਿਲਾਂ ਜਿੰਨੇ ਵੀ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਮੈਂ ਦਿਖਾ ਦਿਆਂ ਹਰਜੀਤ ਸਿੰਘ ਢੱਡਾ, ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ ਸੀ ਦਿਨ ਦਿਹਾੜੇ।
ਹਾਂਜੀ,
ਤਾਂ ਉਸ ਤੋਂ ਬਾਅਦ ਇਹ 21 ਸਾਲਾਂ ਦੇ ਦਿਗਵਿਜੇ, ਦਿਗਵਿਜੇ ਇੱਕ ਦਾ ਨਾਂ ਆ ਤਾਂ ਦੂਜੇ ਦਾ ਨਾਂ ਆ ਜੀ ਅਮਨ ਅਮਨ। ਇਹ ਪੰਜਾਬ ਤੋਂ ਨਹੀਂਗੇ ਜੀ, ਮੈਂ ਇੱਕ ਕਲੀਅਰ ਕਰ ਦਿਆਂ। ਪਹਿਲਾਂ ਤੇ ਇਹ ਆ ਜੀ ਹਰਜੀਤ ਸਿੰਘ ਢੱਡਾ।
ਅਰੈਸਟ ਕੀਤਾ ਆ ਔਰ ਇਹਨਾਂ ਦੋਨਾਂ ਦੇ ਉੱਤੇ ਜਿਹੜਾ ਫਸਟ ਡਿਗਰੀ ਮਰਡਰ ਚਾਰਜਸ ਜਿਹੜੇ ਆ ਉਹ ਲੱਗੇ ਆ।
ਮੰਗੇ ਵੀਰੇ, ਇੱਥੇ ਇੱਕ ਚੀਜ਼ ਮੈਂ ਹੋਰ ਕਲੀਅਰ ਕਰਦਾ ਕਿ ਪਹਿਲੀ ਪਿਕਚਰ ਹਰਜੀਤ ਸਿੰਘ ਢੱਡਾ ਜੀ ਦੀ ਸੀ ਤੇ ਇਹ ਦੋ ਜਾਣੇ ਜਿਹੜੇ ਜਿਨ੍ਹਾਂ ਨੂੰ ਮੰਗੇ ਵੀਰੇ ਨੇ ਤੁਹਾਡੇ ਨਾਲ ਥੋੜ੍ਹੀ ਜਿਹੀ ਹੁਣ ਅਪਡੇਟ ਕੀਤੀ ਹੈ, ਇਹ ਉਹ ਦੋ ਜਾਣੇ ਆ ਜੀ ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਮੈਂ ਇੱਥੇ ਥੋੜ੍ਹੀ ਜਿਹੀ ਹੋਰ ਅਪਡੇਟ ਕਰ ਦਿਆਂ ਕਿ ਬਹੁਤ ਸਾਰੇ ਭੈਣ ਭਰਾ ਕਹਿੰਦੇ ਹੋਣੇ ਆ ਕਿ ਇਹ ਜਿਸ ਦਿਨ ਹਰਜੀਤ ਸਿੰਘ ਢੱਡਾ ਉਹਨਾਂ ਦਾ ਕਤਲ ਹੋਇਆ ਕਿ ਤਿੰਨ ਜਾਣੇ ਵੱਜਦੇ ਸੀਗੇ। ਜਿੰਨੀ ਕੁ ਸਾਡੇ ਕੋਲ ਅਪਡੇਟ ਆ ਕਿ ਇੱਕ ਜਾਣਾ ਜਿਹੜਾ ਆ ਉਹ ਸ਼ਾਇਦ ਪਹਿਲਾਂ ਹੀ ਪੁਲਿਸ ਦੇ ਕੋਲ ਆ, ਕਿਉਂਕਿ ਪੁਲਿਸ ਜਦੋਂ ਵੀ ਕੋਈ ਕੰਮ ਕਰਦੀ ਆ ਤੇ ਬਹੁਤੀਆਂ ਗੱਲਾਂ ਬਾਤਾਂ ਇਦਾਂ ਦੀਆਂ ਵੀ ਹੁੰਦੀਆਂ ਕਿ ਪੁਲਿਸ ਖੁੱਲ੍ਹ ਕੇ ਹਰ ਗੱਲ ਜਿਹੜੀ ਬਾਹਰ ਨਹੀਂ ਦੱਸ ਸਕਦੀ। ਪਰ ਸ਼ਾਬਾਸ਼ ਏ ਜਿਹੜੇ ਐਡੀ ਜਲਦੀ ਪੁਲਿਸ ਨੇ ਐਡਾ ਵਧੀਆ ਜਿਹੜਾ ਇਹ ਕਾਰਜ ਕੀਤਾ। ਮੰਗੇ ਵੀਰੇ, ਇੱਥੇ ਥੋੜ੍ਹੀ ਜਿਹੀ ਹੋਰ ਅਪਡੇਟ ਆਪਾਂ ਭੈਣ ਭਰਾਵਾਂ ਨੂੰ ਕਰ ਦਿੰਦੇ ਹਾਂ ਕਿ ਇਹ ਜਿਹੜੇ ਜੀ ਸਿੱਖ ਕਾਰੋਬਾਰੀ ਸੀ ਹਰਜੀਤ ਸਿੰਘ ਢੱਡਾ ਹੋਣੀ, ਢੱਡਾ, ਜਿਹੜੇ ਜੀ ਮਿਸੀਸਾਗਾ ਦੇ ਵਿੱਚ ਦਿਨ ਦਿਹਾੜੇ ਜਿਨ੍ਹਾਂ ਦਾ ਕਤਲ ਦੇ ਮਾਮਲੇ ਦੇ ਵਿੱਚ ਦੋ ਭਾਰਤੀ ਹੈ, ਭਾਰਤ ਦੇ ਰਹਿਣ ਵਾਲੇ ਪਰ ਪੰਜਾਬੀ ਨਹੀਂ ਗੇ। ਮੋਸਟਲੀ ਅਸੀਂ ਨਹੀਂ ਤਾਂ ਕਹਿੰਦੇ ਜੀ ਉਹ ਪੰਜਾਬ ਤੋਂ ਬੱਚੇ ਆਏ ਹੋਏ ਸੀ, ਉਹਨਾਂ ਨੇ ਕਰ ਦਿੱਤਾ ਹੈ, ਕੈਟਾਗਰੀ ਉਦਾਂ ਦੀ ਆ। ਤੇ ਇੱਕ ਦਾ ਨਾਂ ਜੀ ਜਿਹੜਾ ਆ ਭਾਰਤੀ, ਦੋਨੇ ਭਾਰਤੀ ਨਾਗਰਿਕ ਮੰਗੇ ਵੀਰੇ। ਇਹ ਪਹਿਲੇ ਦਾ ਨਾਂ ਜੀ ਜਿਹੜਾ ਆ ਦਿਗਵਿਜੇ ਦਿਗਵਿਜੇ।
ਸਰ ਜੀ, ਇਹ ਤਾਂ ਲਾਉਂਦੇ ਆ ਨਾ, ਮੈਂ ਇਹ ਵੀ ਦੱਸ ਦਈਏ, ਦਿਗਵਿਜੇ ਦਿਗਵਿਜੇ ਤਾਂ ਲੱਗਦਾ ਆ ਕਿਉਂਕਿ ਸਾਡੇ ਪਾਸਪੋਰਟ ਜਿਹੜੇ ਆ ਨਾ, ਇੰਡੀਆ ਦੇ ਪਾਸਪੋਰਟ ਆ, ਉਹਨਾਂ ਦੇ ਉੱਤੇ ਇੱਕ ਹੀ ਨਾਂ ਲਿਖਿਆ ਹੁੰਦਾ, ਕਿ ਉਹ ਮੇਰਾ ਵਾਹ ਪੈਂਦਾ ਰੋਜ਼ ਦਿਹਾੜੀ ਸਟੂਡੈਂਟਸ ਦੇ ਨਾਲ, ਉਹਨਾਂ ਦਾ ਨਾਂ ਇੱਕ ਹੀ ਲਿਖਿਆ ਹੁੰਦਾ ਆ।
ਹਾਂਜੀ,
ਸੋ ਇਹਨਾਂ ਦਾ ਨਾ ਕੁਮਾਰ ਲੱਗਾ ਪਿੱਛੇ, ਨਾ ਸ਼ਰਮਾ ਲੱਗਾ, ਨਾ ਸਿੰਘ ਲੱਗਾ। ਸੋ ਇਸ ਕਰਕੇ ਇਹਨਾਂ ਦਾ ਫਸਟ ਨੇਮ ਤੇ ਲਾਸਟ ਨੇਮ ਇੱਕ ਹੀ ਯੂਜ਼ ਜਿਹੜਾ ਆ ਉਹ ਸਿਸਟਮ ਦੇ ਵਿੱਚ ਕੀਤਾ ਜਾਂਦਾ ਹੈ।
ਅੱਛਾ ਜੀ।
ਹਾਂਜੀ।
ਐਨੀਵੇ, ਤੇ ਇਹ ਜੀ ਦਿਗਵਿਜੇ ਦਿਗਵਿਜੇ, ਜਿੱਦਾਂ ਮੈਂ ਆ ਸੁਰਿੰਦਰ ਜੌਲ ਆ ਜਾਂ ਟੋਨੀ ਜੌਲ ਤੁਸੀਂ ਕਹਿੰਦੇ ਆ ਭਾਜੀ, ਮੰਗਾ ਵੀਰਾ ਆ, ਮੰਗਾ ਜਸਵਾਲ ਜਾਂ ਨਰਿੰਦਰ ਜਸਵਾਲ ਭਾਜੀ ਉਹਨਾਂ ਦਾ ਪੂਰਾ ਨਾਂ ਆ। ਹੁਣ ਇਹਨਾਂ ਦਾ ਦਿਗਵਿਜੇ ਦਿਗਵਿਜੇ। ਤਾਂ ਜਿਹੜਾ ਇਹਨਾਂ ਦੇ ਦੋਨੇ 21 21 ਸਾਲ ਦੇ ਜੀ, ਜਿਹੜਾ ਰਾਈਟ ਸਾਈਡ ਤੇ ਬੈਠਾ ਸੀ ਉਹਦਾ ਨਾਂ ਆ ਜੀ ਅਮਨ ਅਮਨ।
ਫਸਟ ਤੇ ਲਾਸਟ ਨੇਮ ਜਿਹੜਾ ਆ ਉਹ ਸੇਮ ਹੀ ਯੂਜ਼ ਕੀਤਾ ਇਹਨਾਂ ਦਾ।
ਓਕੇ, ਇਹਨਾਂ ਦਾ ਜੀ ਫਸਟ ਤੇ ਲਾਸਟ ਨੇਮ ਅਮਨ ਅਮਨ ਆ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ।
ਹਾਂਜੀ,
ਤੇ ਇਹ ਜਿਹਨਾਂ ਦੋਵੇਂ ਹੀ ਦੋਸ਼ੀ ਡੈਲਟਾ ਬ੍ਰਿਟਿਸ਼ ਕੋਲੰਬੀਆ ਵਿੱਚੋਂ ਗ੍ਰਿਫਤਾਰ ਕੀਤੇ ਗਏ ਹਨ। ਇਹ ਗ੍ਰਿਫਤਾਰੀ ਜਿਹੜੀ ਜੀ ਡੈਲਟਾ ਪੁਲਿਸ ਵਿਭਾਗ, ਐਬਸਫੋਰਡ ਪੁਲਿਸ, ਸਰੀ ਪੁਲਿਸ ਅਤੇ ਆਰਸੀਐਮਪੀ ਦੇ ਸਹਿਯੋਗ ਦੇ ਨਾਲ ਸੰਭਵ ਹੋ ਸਕਿਆ। ਚਾਰ ਪੁਲਿਸਾਂ ਦਾ ਸਾਂਝਾ ਆਪਰੇਸ਼ਨ ਸੀ ਜਿਹਦੇ ਵਿੱਚੋਂ ਮਗਰ ਵੀਰੇ ਇੱਕ ਚੀਜ਼ ਇਹ ਜ਼ਰੂਰ ਮੈਂ ਇੱਥੇ ਥੋੜ੍ਹੀ ਜਿਹੀ ਕਲੀਅਰ ਕਰ ਦੇਣੀ ਚਾਹੁੰਦਾ ਕਿ ਇਹਦਾ ਮਤਲਬ ਇਹ ਆ ਕਿ ਜਿਹੜੀ ਗੱਡੀ ਇਹਨਾਂ ਨੇ ਚੋਰੀ ਕੀਤੀ ਸੀ ਇੱਥੇ ਚਾਰਜਰ 2018 ਦੀ, ਜਿਹਦੇ ਵਿੱਚ ਹਰਜੀਤ ਸਿੰਘ ਢੱਡਾ ਉਹਨਾਂ ਨੂੰ ਇਹਨਾਂ ਨੇ ਗੋਲੀਆਂ ਮਾਰੀਆਂ ਦਿਨ ਦਿਹਾੜੇ।
2018 ਦੀ ਸੀ ਉਹ।
ਉਸ ਤੋਂ ਬਾਅਦ ਉਹ ਗੱਡੀ ਤੋਂ ਬਾਅਦ ਇਹ ਥੋੜ੍ਹਾ ਜਿਹਾ ਦੂਰ ਭੱਜੇ ਆ, ਪਰ ਉੱਥੇ ਇੱਕ ਜਗ੍ਹਾ ਤੇ ਇਹਨੀ ਲੰਚ ਕੀਤਾ ਸੀ। ਉਸ ਤੋਂ ਪਹਿਲਾਂ ਪੁਲਿਸ ਇਹਨਾਂ ਦੀ ਪੈੜ ਉੱਥੋਂ ਹੀ ਨੱਪਦੀ ਆ ਰਹੀ ਸੀ। ਤਾਂ ਇਹ ਮੈਨੂੰ ਲੱਗਦਾ ਕਿ ਮੰਗੇ ਵੀਰੇ ਜਦੋਂ ਇਹਨਾਂ ਨੇ ਕਤਲ ਕੀਤਾ ਸ਼ਾਇਦ ਉਦੋਂ ਹੀ ਇੱਥੋਂ ਇਹ ਬੀਸੀ ਵੱਲ ਨੂੰ ਨਿਕਲ ਗਏ।
ਹਾਂਜੀ, ਦੇਖੋ 12 ਵਜੇ ਗੋਲੀਆਂ ਚੱਲੀਆਂ, ਪੁਲਿਸ ਇਨਵੋਲਵ ਹੋ ਗਈ। ਗੱਡੀ ਦਾ ਪਤਾ ਲੱਗਾ ਵੀ ਇਹ ਇਸ ਰੰਗ ਦੀ ਗੱਡੀ ਸੀ, ਗੱਡੀ ਦੀ ਭਾਲ ਸ਼ੁਰੂ ਹੋ ਗਈ। ਇਹਨਾਂ ਨੂੰ ਲੱਗਦਾ ਆ ਕਿ ਪੁਲਿਸ ਗਾਂਹ ਨੂੰ ਜਾਂਦੀ ਆ, ਨਹੀਂ, ਪੁਲਿਸ ਪਿਛਾਂਹ ਨੂੰ ਵੀ ਜਾਂਦੀ ਆ।
ਹਾਂਜੀ,
ਉਹਨਾਂ ਨੇ ਦੇਖਿਆ ਵੀ ਇਹ ਗੱਡੀ ਜਿਹੜੀ ਆ ਆਈ ਕਿੱਥੋਂ, ਕਿੱਥੇ ਕਿੱਥੇ ਰੁਕੀ।
ਪਿੱਛੇ ਨੂੰ ਵੀ ਜਾਂਦੀ ਆ।
ਜੇ ਇੱਕ ਵੀ ਤੁਸੀਂ ਗੈਸ ਸਟੇਸ਼ਨ ਤੇ ਕਿਤੇ ਰੁਕ ਗਏ, ਤੁਹਾਡੀਆਂ ਪਿਕਚਰਾਂ ਆ ਗਈਆਂ ਸਾਰੀਆਂ ਹੀ ਉੱਥੇ। ਤੁਸੀਂ ਕਿਤੇ ਰੈਸਟੋਰੈਂਟ ਤੇ ਬ੍ਰੇਕ ਮਾਰ ਲਈ, ਤੁਸੀਂ ਕਿਤੇ ਟਿਮ ਹਾਰਟਨ ਤੇ ਬ੍ਰੇਕ ਮਾਰ ਲਈ, ਤੁਹਾਡੀਆਂ ਪਿਕਚਰਸ ਆ ਗਈਆਂ। ਹਰ ਜਗ੍ਹਾ ਕੈਮਰਾ ਜਿਹੜਾ ਹੈ ਉਹ ਚੱਲਦਾ, ਸਟਰੀਟ ਦੇ ਉੱਤੇ ਕੈਮਰੇ ਲੱਗੇ ਹੋਏ ਆ। ਉਹ ਫਿਰ ਕੜੀ ਦਰ ਕੜੀ ਹੈ ਨਾ ਜੋੜਦੇ ਜਾਂਦੇ ਆ, ਇਹ ਗੱਡੀ ਕਿੱਥੋਂ ਚੱਲੀ ਸੀ ਕਿੱਥੇ।
ਹਾਂਜੀ, ਜੋੜਦੇ ਗਏ।
ਉਹ ਫਿਰ ਪੁਲਿਸ ਨੂੰ ਸਭ ਤੋਂ ਵੱਡੀ ਕਾਮਯਾਬੀ ਪਤਾ ਕਿੱਥੋਂ ਮਿਲਦੀ ਆ? ਪੁਲਿਸ ਨੂੰ ਸਭ ਤੋਂ ਵੱਡੀ ਕਾਮਯਾਬੀ ਪਿੱਛੇ ਨੂੰ ਜਾ ਕੇ ਮਿਲਦੀ ਆ।
ਆ ਗਾਂਹ ਨੂੰ ਜਾ ਕੇ ਤਾਂ ਔਖਾ ਨਾ, ਗਾਂਹ ਤਾਂ ਪੈੜ ਹੀ ਨੱਪਣਗੇ ਜਦੋਂ ਨੂੰ ਇਹ ਜਾਣਗੇ।
ਹਾਂ ਹਾਂਜੀ, ਕਿਉਂਕਿ ਗਾਂਹ ਬੰਦਾ ਸੰਭਲਣ ਲੱਗ ਪੈਂਦਾ ਨਾ, ਕਿਉਂਕਿ ਕਾਰਵਾਈ ਤੋਂ ਪਹਿਲਾਂ ਬੰਦਾ ਜਿਹੜਾ ਆ ਉਹ ਚੀਜ਼ਾਂ ਨੂੰ ਬਾਹਲਾ ਇੰਨਾ ਨਹੀਂ ਦੇਖਦਾ।
ਹਾਂਜੀ ਹਾਂਜੀ,
ਜਦੋਂ ਕਾਰਵਾਈ ਕਰ ਦਿੰਦੇ ਆ ਨਾ, ਉਹ ਤੋਂ ਬਾਅਦ ਫਿਰ ਆਪਾਂ ਬਹੁਤ ਖਿਆਲ ਰੱਖਦੇ ਆ ਵੀ ਆਹ ਨਾ ਹੋ ਜਾਵੇ, ਐਦਾਂ ਨਾ ਹੋ ਜਾਵੇ, ਐਦਾਂ ਨਾ ਹੋ ਜਾਵੇ। ਸੋ ਇਸ ਕਰਕੇ ਨਹੀਂ ਤਾਂ ਜੇ ਇਦਾਂ ਦੀ ਗੱਲਬਾਤ ਹੁੰਦੀ ਤਾਂ ਉਹਨਾਂ ਨੇ ਇਹਨਾਂ ਨੂੰ ਫਲਾਈਟ ਨਹੀਂ ਸੀ ਲੈਣ ਦੇਣੀ ਕਦੀ ਵੀ।
ਨਹੀਂ ਇਹ ਫਲਾਈਟ ਮੈਨੂੰ ਲੱਗਦਾ ਲੈ ਕੇ ਨਹੀਂ ਗਏ।
ਨਹੀਂ ਚਲੋ ਜੇ ਨਹੀਂ ਵੀ ਜਾਂ ਕਿਤੇ ਵੀ ਜਾਂਦੇ ਆ ਨਾ, ਉਹਨਾਂ ਨੇ ਜਾਣ ਨਹੀਂ ਸੀ ਦੇਣੇ, ਕਿਉਂਕਿ ਅਗਲਾ ਜਿਹੜਾ ਸਿਸਟਮ ਹੈ ਨਾ ਉਹ ਫਿਰ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਉਹਨਾਂ ਨੂੰ ਇਦਾਂ ਹੋ ਜਾਂਦਾ ਨਾ ਵੀ ਇਹਨਾਂ ਫੋਟੋਆਂ ਜਿਹੜੀਆਂ ਉਹਨਾਂ ਦੇ ਕੋਲ ਆ ਗਈਆਂ ਸੀਗੀਆਂ same day, within hours ਆ ਗਈਆਂ ਸੀਗੀਆਂ।
ਹਾਂਜੀ ਹਾਂਜੀ, same day
ਔਰ ਉਹ ਫੋਟੋਆਂ ਜਿਹੜੀਆਂ ਆ ਇਹਨਾਂ ਨੇ ਆਪਣੇ ਪੂਰਾ ਡਿਪਾਰਟਮੈਂਟ ਜਿੰਨਾ ਵੀ ਕੈਨੇਡਾ ਦਾ ਆਰਸੀਐਮਪੀ ਦੇ ਥਰੂ ਜਿਹੜਾ ਫੇਸ ਮੈਚਿੰਗ ਆ ਉਹ ਭੇਜ ਦਿੱਤਾ ਸੀਗਾ।
ਸਾਰਿਆਂ ਨੂੰ। ਹਾਂਜੀ,
ਸਰ ਜੀ, ਇਹ ਹੁਣ ਜੇ ਮੰਨ ਲਓ ਵੀ ਟਰੱਕ ਦੇ ਵਿੱਚ ਵੀ ਗਏ ਬੀਸੀ ਨੂੰ, ਉੱਥੇ ਕਿਤੇ ਨਾ ਕਿਤੇ ਰੁਕੇ ਆ।
ਯਪ।
ਉਹਨਾਂ ਨੇ ਪੂਰਾ ਹਾਈਵੇ 11 ਤੇ ਆਲ ਦਾ ਵੇ ਜਿਹੜਾ ਜੀ ਟਰਾਂਸ ਕੈਨੇਡਾ 1 ਜਾਂਦਾ ਆ ਨਾ, ਉਹਦੇ ਸਾਰੇ ਦੇ ਸਾਰੇ ਟਰੱਕ ਸਟਾਪ, ਸਾਰੇ ਦੇ ਸਾਰੇ ਹੋਟਲ, ਰੈਸਟੋਰੈਂਟ, ਹਰ ਇੱਕ ਜਗ੍ਹਾ ਜਿਹੜਾ ਹੈ ਜੀ ਉਹਨਾਂ ਨੇ ਕੱਢ ਲਿਆਂਦਾ ਹੋਣਾ ਸਾਰਾ ਕੁਝ।
ਪਰ ਜੀ ਮੈਂ ਇੱਕ ਵਾਰੀ ਫਿਰ ਦੁਬਾਰਾ ਰਿਪੀਟ ਕਰਨਾ ਪੈਣਾ, ਗ੍ਰੇਟ ਗ੍ਰੇਟ ਜੌਬ, ਸ਼ਾਬਾਸ਼ ਸਾਡੀ ਪੀਲ ਪੁਲਿਸ, ਆਰਸੀਐਮਪੀ, ਡੈਲਟਾ ਪੁਲਿਸ ਤੇ ਸਰੀ ਪੁਲਿਸ ਨੂੰ।
ਕੁਛ ਕੁ ਦਿਨਾਂ ਦੇ ਵਿੱਚ ਹੀ ਜਿਹੜੀ ਜੀ ਏਡੀ ਵੱਡੀ ਕਾਮਯਾਬੀ, ਨਹੀਂ ਤਾਂ ਮੰਗੇ ਵੀਰੇ ਕਈ ਵਾਰੀ ਇਸ ਤਰ੍ਹਾਂ ਦੇ ਜਿਹੜੇ ਕੇਸ ਹੁੰਦੇ ਆ ਸਾਲਾਂ ਬੱਧੀ ਲੱਗ ਜਾਂਦੇ ਆ ਇਹਨਾਂ ਕਾਤਲਾਂ ਨੂੰ ਫੜਨ ਦੇ ਲਈ।
ਜੌਹਲ ਸਾਹਿਬ, ਤੁਸੀਂ ਇੱਕ ਗੱਲ ਦੇਖੋ ਨੋਟ ਕਰਕੇ ਕਿ ਜਿੱਥੇ ਡਰੱਗ ਰਿਲੇਟਡ ਮਰਡਰਸ ਹੁੰਦੇ ਆ ਨਾ, ਉੱਥੇ ਪੁਲਿਸ ਨਹੀਂ ਇੰਨਾ ਐਕਟਿਵ ਹੁੰਦੀ।
ਹਾਂਜੀ ਹਾਂਜੀ
ਹੁੰਦੀ ਆ, ਪਰ ਉਹ ਆਪਣੇ ਲੈਵਲ ਤੱਕ ਜਿਹੜਾ ਦੇਖਦੇ ਆ ਵੀ ਸਾਨੂੰ ਮਾੜੀ ਜਿਹੀ ਪਤਾ ਲੱਗ ਜਾਵੇ ਕਿੱਦਾਂ ਕਿੱਦਾਂ।
ਹਾਂਜੀ,
ਪਰ ਜਦੋਂ ਤੁਸੀਂ ਕਿਸੇ ਕਮਿਊਨਿਟੀ ਦੇ ਵਿੱਚ ਆ ਕੇ ਇੱਦਾਂ ਕਿਸੇ ਬਿਜ਼ਨਸਮੈਨ ਨੂੰ ਹਨਾ ਇਹ ਕਤਲ ਕਰੋਗੇ, ਫੇਰ ਨਹੀਂ ਤੁਸੀਂ ਬਚ ਸਕਦੇ ਇਹਨਾਂ ਤੋਂ। ਫਿਰ ਤੁਸੀਂ ਜਿੱਥੇ ਤੱਕ ਮਰਜ਼ੀ ਭੱਜ ਲਓ।
ਬਿਲਕੁਲ ਜੀ, ਫੇਰ ਨਹੀਂ ਭੱਜਣ ਦਿੰਦੇ ਮੰਗੇ ਵੀਰੇ। ਹੁਣ
ਹੁਣ ਤੁਸੀਂ ਇਹ ਦੇਖੋ, 21 21 ਸਾਲ ਦੀ ਉਮਰ ਹੈ ਇਹਨਾਂ ਦੀ।
ਹਾਂਜੀ
ਸਰ ਜੀ, ਜਿੱਦਾਂ ਤੁਸੀਂ ਕਹਿ ਤਾ ਸੀ ਵੀ ਜਦੋਂ ਬਾਹਰ ਆਊਗੇ 34 35, no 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 no, ਤੁਸੀਂ ਭੁੱਲ ਜਾਓ ਇਹ 34 35 ਦੇ ਬਾਹਰ ਆ ਜਾਣਗੇ।
ਹੂੰ
ਇਹ ਮੇਰੇ ਹਿਸਾਬ ਦੇ ਨਾਲ ਤਾਂ ਇਹਨਾਂ ਨੂੰ ਲਾਈਫ ਇਨ ਪ੍ਰਿਜ਼ਨ ਜਿਹੜੀ ਆ ਉਹ ਸਜ਼ਾ ਮਿਲਣੀ ਆ, ਕਿਉਂਕਿ ਇਹਨਾਂ ਤੇ ਫਸਟ ਡਿਗਰੀ ਮਰਡਰ ਜਿਹੜਾ ਆ ਉਹ ਲੱਗਾ। ਜਿਹੜੀ ਉਹ ਕੋਈ ਆਪਾਂ ਭੁੱਲ ਜਾਈਏ ਵੀ ਕੈਨੇਡਾ ਦੇ ਵਿੱਚ ਕਤਲ ਕੀਤਾ ਆ, ਫਿਰ 10 ਸਾਲ ਰਵਾਂਗੇ, ਵਿੱਚੋਂ 6 ਸਾਲ ਕਰਨੇ ਆ, ਪਰੋਲ ਮਿਲ ਜਾਣੀ ਆ, ਰਾਈਟ? ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ, ਇੱਕ ਕਬੱਡੀ ਦਾ ਕਮੈਂਟਰੇਟਰ ਹੁੰਦਾ ਸੀਗਾ, ਰਾਈਟ, ਬਰਾੜ, ਤੇ ਜਿਹੜੀ ਉਹਨੂੰ ਸਜ਼ਾ ਹੋਈ ਆ ਨਾ, ਉਹ ਇਹ ਸਜ਼ਾ ਹੋਈ ਸੀ ਕਿ ਇਹਨੂੰ ਕਦੀ ਇਹਦੇ ਸਜ਼ਾ ਦੇ ਵਿੱਚ ਪਰੋਲ ਵੀ ਨਹੀਂ ਮਿਲੂਗੀ।
ਹਾਂਜੀ, ਅੱਜ ਵੀ ਅੰਦਰ ਹੀ ਆ ਜੀ। ਪਰ ਮੈਂ ਸੁਣਨ ਦੇ ਵਿੱਚ ਹੋ ਸਕਦਾ ਜੀ ਤੁਸੀਂ ਬਿਲਕੁਲ 100% ਸਹੀ ਹੋਵੋ, ਪਰ ਸੁਣਨ ਦੇ ਵਿੱਚ ਇਹ ਆਇਆ ਕਿ ਬਾਹਰ ਆਉਣ ਵਾਲਾ ਜੀ ਉਹ ਅੱਜ ਭਲਕੇ,
ਨਹੀਂ ਸਰ ਜੀ, ਉਹਦੇ ਘੱਟੋ ਘੱਟ ਵੀ ਜੇ ਬਹੁਤਾ ਨਹੀਂ ਆ ਤਾਂ ਉਹਦੇ ਘੱਟੋ ਘੱਟ ਵੀ 7 ਤੋਂ 8 ਸਾਲ ਪਏ ਆ ਜੇ, ਔਰ ਉਹਨੂੰ ਹਾਂਜੀ, ਉਹਨੂੰ ਪਰੋਲ ਵੀ ਕੋਈ ਨਹੀਂ ਮਿਲਣੀ।
ਫੇਰ ਤਾਂ ਖਤਮ ਕਹਾਣੀ, ਫੇਰ 7-8 ਸਾਲ ਫੇਰ ਤਾਂ ਪਿੱਛੇ ਬਸਤਾ ਕੁਛ ਨਹੀਂਗਾ।
ਹਾਂਜੀ, ਪਰੋਲ ਵੀ ਨਹੀਂ ਉਹਨੂੰ ਮਿਲਣੀ।
ਪਰ ਗੱਲ ਤਾਂ ਇਹ ਹੈ ਨਾ ਮੰਗੇ ਵੀਰੇ,
ਤੇ ਉਹ ਤੋਂ ਬਾਅਦ ਵੀ ਇਹ ਦੇਖਿਆ ਜਾਣਾ ਆ ਹਨਾ, ਕਿ ਉਹ ਤੋਂ ਬਾਅਦ ਦੇਖਿਆ ਜਾਣਾ ਕਿ ਉਹਨੇ ਕੈਨੇਡੀਅਨ ਸਿਟੀਜ਼ਨ ਲੈ ਲਈ ਸੀ ਕਿ ਨਹੀਂ ਲੈ ਲਈ ਸੀ। ਜੇ ਕੈਨੇਡੀਅਨ ਸਿਟੀਜ਼ਨ ਨਹੀਂ ਲਈ ਹੋਈ ਤਾਂ ਉਹਨੂੰ ਡਿਪੋਰਟ ਕੀਤਾ ਜਾਊਗਾ ਇੰਡੀਆ ਨੂੰ।
ਨਹੀਂ ਇਹ ਬੰਦੇ ਜਿਹੜੇ ਇੱਥੇ ਰਹਿਣ ਦੇ ਹੱਕਦਾਰ ਤਾਂ ਨਹੀਂ ਗੇ ਮੰਗੇ ਵੀਰੇ, ਇਹ ਤਾਂ ਇਹਨਾਂ ਨੂੰ ਇਹ ਡੈਪੂਟੇਸ਼ਨ ਦੇ ਹੱਕਦਾਰ ਆ।
ਹਾਂਜੀ,
ਤੁਸੀਂ ਇੱਕ ਹੱਸਦਾ ਬਸਦਾ ਘਰ, ਯਾਰ ਘਰਾਂ 'ਚ 100 ਗੱਲਾਂ ਹੁੰਦੀਆਂ, ਮਾਰਨਾ ਤਾਂ ਕਿਸੇ ਚੀਜ਼ ਦਾ ਹੱਲ ਨਹੀਂਗਾ।
ਹੁਣ 21 ਸਾਲ ਦੀ ਉਮਰ ਦੇ ਵਿੱਚ ਤੁਸੀਂ ਅੰਦਰ ਚਲੇ ਗਏ ਆ, ਜਿਹੜਾ ਪੈਸਾ ਤੁਹਾਨੂੰ ਦਿੱਤਾ, ਮੰਨ ਲਓ ਵੀ ਮੈਂ ਕਹਿੰਦਾ ਹਾਈ ਅਮਾਉਂਟ ਕਰੋੜ ਕਰੋੜ ਰੁਪਈਆ ਇੰਡੀਆ ਦਾ ਵੀ ਦੇ ਦਿੱਤਾ ਹੋਊਗਾ, ਪਰ ਤੁਹਾਡੇ ਪੈਸਿਆਂ ਦੇ ਉੱਤੇ ਐਸ਼ ਤਾਂ ਮਾਮਾ ਕਿਸੇ ਹੋਰ ਨੇ ਕਰਨੀ ਹੁਣ।
Let's see. ਹਾਂਜੀ, ਕੀ ਇਹ ਇੱਕ ਇਸ ਕੇਸ ਦੇ ਵਿੱਚੋਂ ਜਿਹੜੇ ਅੱਜ ਕੱਲ੍ਹ ਦੇ ਸਾਡੇ ਬੱਚੇ ਆ ਨਾ 18, 20, 22, 24 ਸਾਲ ਦੇ, ਉਹ ਬਹੁਤ ਕੁਝ ਸਿੱਖ ਲੈਣਗੇ ਕਿ ਭਾਈ ਇਹਨਾਂ ਨੇ ਗਲਤੀ ਕੀਤੀ ਸੀ, ਤੁਸੀਂ ਇਹ ਇਦਾਂ ਦੀ ਗਲਤੀ ਨਾ ਕਰਿਓ। ਕਹਿਣਾ ਬੜਾ ਸੌਖਾ, 4-5 ਦਿਨ ਵਧੀਆ ਗੱਡੀਆਂ 'ਚ ਫਿਰ ਲਿਆ, 4-5 ਦਿਨ ਵਧੀਆ ਦਾਰੂ ਪੀ ਲਈ, ਵੱਡੀਆਂ ਵੱਡੀਆਂ ਕਲੱਬਾਂ 'ਚ ਆਏ, ਐਂਡ ਆਇਆ ਜਿੱਥੇ ਅੱਜ ਇਹ ਦਿੱਗਵਿਜੇ ਦਿੱਗਵਿਜੇ ਤੇ ਅਮਨ ਅਮਨ ਬੈਠੇ ਆ ਨਾ, ਇਹ ਅਖੀਰ ਇੱਥੇ ਆ ਕੇ ਬਹਿਣਾ ਪੈਣਾ ਆ। ਤੇ ਜਿਸ ਤਰ੍ਹਾਂ ਮੰਗੇ ਵੀਰੇ ਨੇ ਦੱਸਿਆ,
ਭਾਜੀ, ਕਿਸਮਤ ਚੰਗੀ ਆ ਕਿ ਮਾੜੀ ਮੋਟੀ ਉਹ ਕਹਿ ਲਓ ਵੀ ਕੈਨੇਡਾ ਵਰਗੀ ਧਰਤੀ ਦੇ ਉੱਤੇ ਜੇ ਕਿਤੇ US ਦੇ ਵਿੱਚ ਹੁੰਦਾ, ਲਾਈਫ ਟਾਈਮ ਇਨ ਪ੍ਰਿਜ਼ਨ ਹੋਣੇ ਸੀ ਇਹ ਬੰਦੇ। ਸੂਰਜ ਨਹੀਂ ਸੀ ਨਾ ਦੇਖਣ ਨੂੰ ਮਿਲਣਾ ਕਦੀ ਜ਼ਿੰਦਗੀ ਦੇ ਵਿੱਚ।
ਅੱਛਾ ਜੀ, ਪਰ ਇੱਕ ਗੱਲ ਜ਼ਰੂਰ ਹੈ ਮੰਗੇ ਵੀਰੇ, ਠੀਕ ਹੈ, ਜਿਹੜੀ ਹੁਣ ਵੀ ਸਜ਼ਾ ਐਡੀ ਛੇਤੀ ਪੁਲਿਸ ਨੂੰ ਜਿਹੜੀ ਕਾਮਯਾਬੀ ਮਿਲੀ ਆ, ਚੰਗੀ ਗੱਲ ਆ। ਚੰਗੀ ਗੱਲ ਮੈਂ ਤਾਂ ਕਹਿੰਦਾ ਕਿ ਕਿਤੇ ਨਾ ਕਿਤੇ ਅਸੀਂ ਜਿਸ ਦਿਨ ਫੈਮਿਲੀ ਨੂੰ ਮਿਲੇ ਸੀ, ਜਿਸ ਦਿਨ ਹਰਜੀਤ ਸਿੰਘ ਢੱਡਾ ਜੀ ਦਾ ਕੈਂਡਲ ਮਾਰਚ ਸੀਗਾ, ਉਸ ਦਿਨ ਵੀ ਫੈਮਿਲੀ ਡਰੀ ਹੋਈ ਸੀਗੀ। ਇੱਕ ਬੰਨੇ ਤਾਂ ਬਾਪ ਮਰਿਆ, ਦੂਜੇ ਬੰਨੇ ਫੋਨ ਕਰ ਕਰਕੇ ਨਿਆਣਿਆਂ ਦਾ ਰਹਿਣਾ ਦੁੱਭਰ ਕੀਤਾ ਆ, ਤਰ੍ਹਾਂ ਤਰ੍ਹਾਂ ਦੀਆਂ ਕਾਲਾਂ ਤੋਂ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀਗਾ। ਹੁਣ ਕੁਝ ਕੁ ਦਿਨਾਂ ਤੋਂ ਬਾਅਦ ਹੀ ਤੁਸੀਂ ਇਹ ਦੇਖੋ ਕਿ ਪੁਲਿਸ ਨੂੰ ਏਡੀ ਵੱਡੀ ਸਫਲਤਾ ਮਿਲੀ ਆ, ਕਿਤੇ ਨਾ ਕਿਤੇ ਤਾਂ ਫੈਮਿਲੀ ਨੂੰ ਵੀ ਸੁੱਖ ਦਾ ਸਾਹ ਆਵੇਗਾ ਕਿ ਪੁਲਿਸ ਨੇ ਬੜੀ ਜਲਦੀ ਜਿਹੜੀ ਹੈ ਜੀ ਸਫਲਤਾ ਇਹ ਹਾਸਲ ਕੀਤੀ ਆ।
ਬਿਲਕੁਲ ਜੀ, ਹਰਜੀਤ ਸਿੰਘ ਹੁਣੀ ਪਿੱਛੋਂ ਉੱਤਰਾਖੰਡ ਸਟੇਟ ਦੇ ਨਾਲ ਸੰਬੰਧਿਤ ਪੰਜਾਬੀ ਸੀਗੇ, ਪਰ ਜਿੱਦਾਂ ਆਪਾਂ ਪੰਜਾਬੀਆਂ ਨੂੰ ਜ਼ਮੀਨ ਜਿਹੜੀ ਆ ਉਹ ਯੂਪੀ ਚ ਅਲਾਟ ਹੋ ਗਈ ਆ, ਕਿੱਦਾਂ ਇਹ ਉੱਤਰਾਖੰਡ ਵੀ ਯੂਪੀ ਦੇ ਵਿੱਚੋਂ ਹੀ ਅਲੱਗ ਹੋਇਆ ਆ। ਉੱਤਰਾਖੰਡ ਦੇ ਵਿੱਚ ਜਿਹੜਾ ਬਾਜਪੁਰ, ਜਿੱਥੋਂ ਦੇ ਰਾਣਾ ਗੁਰਜੀਤ ਹੁਣੀ ਨੇ, ਉੱਥੇ ਉਹਨਾਂ ਦੀਆਂ ਮਿੱਲਾਂ ਵਗੈਰਾ ਹੈਗੀਆਂ ਆ, ਤੇ ਉਹ ਇਹ ਬਾਜਪੁਰ ਨੂੰ ਹੀ ਬਿਲੋਂਗ ਜਿਹੜਾ ਆ ਇਹ ਕਰਦੇ ਸੀ। ਪੀਲੀਭੀਤ, ਬਾਜਪੁਰ, ਜਿਹੜੇ ਆ ਊਧਮ ਨਗਰ, ਊਧਮ ਸਿੰਘ ਨਗਰ, ਇਹ ਸਾਰੇ ਇਹ ਉੱਧਰ ਦੇ ਏਰੀਏ ਦੇ ਵਿੱਚ ਆ ਜਿੱਥੇ ਪੰਜਾਬੀਆਂ ਦੀਆਂ ਬਹੁਤ ਵੱਡੀਆਂ ਜਿਹੜੀਆਂ ਜ਼ਮੀਨਾਂ। ਇਹ ਕਤਲ ਵੀ ਜਿਹੜੇ ਆ ਜੀ ਇਹ ਕਹਿ ਲਓ ਵੀ ਪਰਿਵਾਰਕ ਜ਼ਮੀਨਾਂ ਜਾਇਦਾਦਾਂ ਦੇ ਕਰਕੇ ਹੀ ਹੋਏ ਆ। ਜੇ ਤੁਸੀਂ ਹਰਜੀਤ ਸਿੰਘ ਢੱਡਾ ਉਹਨਾਂ ਦੀ ਫੇਸਬੁੱਕ ਤੇ ਜਾਂਦੇ ਆ, 2023 ਦੇ ਵਿੱਚ ਕਹਿੰਦੇ ਉਹਨਾਂ ਵੱਲੋਂ ਪਾਈਆਂ ਗਈਆਂ ਵੀਡੀਓਜ਼ ਜਿਹੜੀਆਂ ਆ ਉਹ ਕਾਫੀ ਕੁਛ ਦੱਸਦੀਆਂ ਆ ਵੀ ਜ਼ਮੀਨ ਜਾਇਦਾਦ ਨੂੰ ਲੈ ਕੇ ਕਿੱਦਾਂ ਜਿਹੜਾ ਆ ਜੀ ਹੋਇਆ ਤੇ ਕਿੱਦਾਂ ਇੱਕ ਗਲਤ ਕਤਲ ਦਾ ਇਲਜ਼ਾਮ ਕਹਿੰਦੇ ਉਹਨਾਂ ਦੇ ਸਿਰ ਤੇ ਲੱਗ ਕੇ ਉਹਨਾਂ ਨੂੰ ਇੰਡੀਆ ਤੋਂ ਪੀਓ ਕਰਾਰ ਦੇ ਦਿੱਤਾ, ਔਰ ਉਹਨਾਂ ਦੇ ਬੇਟੇ ਨੂੰ ਜਿਹੜਾ ਆ ਇੱਥੇ ਕੈਨੇਡੀਅਨ ਜਿਹੜਾ ਸੀਗਾ ਉਹਨੂੰ ਬਿਨਾਂ ਗੱਲ ਤੋਂ ਜਿਹੜਾ ਜੀ ਉਹਦੇ ਵਿੱਚ ਘੜੀਸਿਆ ਗਿਆ ਸੀਗਾ।
ਹਾਂਜੀ,
ਸਾਰੀਆਂ ਗੱਲਾਂ ਉਹਨਾਂ ਦੇ ਵਿੱਚ ਕਾਫੀ ਬੋਲੀਆਂ ਆ, ਪਰ ਇਹ ਜਿਹੜੇ ਇਹ ਦੋਨੇ ਹੀ ਆ, ਅਮਨ ਤੇ ਦਿਗਵਿਜੇ ਜਿਹੜਾ ਆ, ਇਹ ਵੀ ਮੈਨੂੰ ਲੱਗਦਾ ਹੈ ਕਿ ਉੱਤਰਾਖੰਡ ਦੇ ਨਾਲ ਹੀ ਸੰਬੰਧਿਤ, ਹਾਂਜੀ, ਇਹ ਉੱਤਰਾਖੰਡ ਨਾਲ ਹੀ ਸੰਬੰਧਿਤ ਲੱਗਦੇ ਆ।
ਕਿਉਂਕਿ ਨਾ ਮੰਗੇ ਵੀਰੇ ਉੱਧਰ ਦੇ ਹੀ ਆ ਨਾ।
ਤੇ ਬਾਕੀ ਜਾਣਕਾਰੀ ਜਿਹੜੀ ਹੈ ਜੀ ਨਿਕਲ ਕੇ ਬਾਹਰ ਆ ਜਾਊਗੀ ਹੋਰ, ਪਰ ਪੁਲਿਸ ਨੇ ਜਿਹੜਾ ਹੈ ਜੀ ਇਹਨਾਂ ਨੂੰ ਜ਼ਮਾਨਤ ਦੇ, ਕਿਉਂਕਿ ਹਰ ਇੱਕ ਦੇ ਕੋਲ ਲਾਅ ਦੂਜਾ ਹੁੰਦਾ ਨਾ, ਹੱਕ ਹੁੰਦਾ ਆ ਇਹਨਾਂ ਨੂੰ, ਕਿਉਂਕਿ ਜੁਰਿਸਡਿਕਸ਼ਨ ਜਿਹੜੀ ਆ ਉਹ ਬਰੈਂਪਟਨ ਸੀਗੀ, ਸੋ ਬਰੈਂਪਟਨ ਦੀ ਕੋਰਟ ਦੇ ਵਿੱਚ ਵੀਡੀਓਗ੍ਰਾਫੀ ਦੇ ਰਾਹੀਂ ਇਹ ਪੇਸ਼ ਹੋਏ ਸੀਗੇ।
ਹਾਂਜੀ,
ਜ਼ਮਾਨਤ ਦੇ ਆਫ ਕੋਰਸ ਇਹਨਾਂ ਦੀ ਡਿਨਾਈਡ ਹੋਣੀ ਸੀਗੀ, ਰਾਈਟ, ਉਸ ਲਈ ਡਿਨਾਈਡ ਕਰ ਦਿੱਤੀ ਤੇ ਉਹ ਤੋਂ ਬਾਅਦ ਹੁਣ ਇਹਨਾਂ ਨੂੰ ਹੋਮਸਾਈਡ ਜਿਹੜਾ ਯੂਨਿਟ ਆ ਉਹਨਾਂ ਦੇ ਵੱਲੋਂ ਟਰਾਂਸਫਰ ਕੀਤਾ ਜਾ ਰਿਹਾ ਆ BC ਤੋਂ ਬਰੈਂਪਟਨ।
ਬਰੈਂਪਟਨ। ਮੰਗੇ ਵੀਰੇ, ਇੱਕ ਚੀਜ਼ ਇੱਥੇ ਹੋਰ ਆ, ਹੁਣ ਤੁਸੀਂ ਇਹ ਦੇਖੋ ਕਿ ਜੇ 21 ਸਾਲ ਦੇ ਆ ਇਹ ਬੱਚੇ, ਕਿੰਨਾ ਕੁ ਲਾਲਚ ਦਿੱਤਾ ਹੋਊਗਾ ਕਿ ਤੁਸੀਂ ਕਿਸੇ ਦੇ ਗੋਲੀਆਂ ਮਾਰ ਦਿੱਤੀਆਂ ਦਿਨ ਦਿਹਾੜੇ। ਇਹ ਤਿੰਨ ਜਾਣੇ ਸੀਗੇ।
ਜੌਲ ਸਾਹਿਬ, ਜਿਹੜੀ ਬਿਰਤੀ ਆ ਨਾ, ਇੱਕ ਕ੍ਰਿਮੀਨਲ ਬਿਰਤੀ ਹੁੰਦੀ ਆ ਤੁਹਾਡੀ, ਉਹਦੇ ਵਿੱਚ ਤੁਸੀਂ ਇਹ ਚੀਜ਼ ਨੂੰ ਨਹੀਂ ਦੇਖਦੇ ਕਿ ਮੈਂ ਫੜ ਹੋ ਜਾਊਂਗਾ।
ਹਾਂ ਹਾਂ,
ਉਹਦੇ ਵਿੱਚ ਤੁਹਾਡੇ ਅੰਦਰ ਇੱਕ ਫੇਮ ਲੈਣ ਦਾ ਜਜ਼ਬਾ ਹੁੰਦਾ ਆ, ਇੱਕ ਹਥਿਆਰਾਂ ਦੇ ਨਾਲ ਘੁੰਮਣ ਫਿਰਨ ਦਾ ਜਿਹੜਾ ਜਜ਼ਬਾ ਹੁੰਦਾ ਆ। ਸਾਡੇ ਕੋਲ ਹਥਿਆਰ ਆ, ਸਾਡੀ ਪੁੱਛ ਗਿੱਛ ਆ, ਲੋਕ ਸਾਨੂੰ ਬਾਈ ਜੀ ਕਹਿ ਕੇ ਸਲੂਟ ਕਰਦੇ ਆ, ਸਾਨੂੰ ਕਾਲਾਂ ਆਉਂਦੀਆਂ ਆ, ਸਾਨੂੰ ਆਹ ਆ ਆਹ ਆ। ਇੱਦਾਂ ਦੀ ਬਿਰਤੀ ਦੇ ਜਿਹੜੇ ਲੋਕ ਹੁੰਦੇ ਨਾ, ਇਹ ਮੋਹਰੇ ਹੋ ਕੇ ਕਿ ਇੱਦਾਂ ਦੇ ਜਿਹੜੇ ਆ ਉਹ ਆਰਡਰ ਲੈਂਦੇ ਆ ਵੀ ਸਾਨੂੰ ਦਿਓ, ਅਸੀਂ ਕਰਕੇ ਦਿੰਦੇ ਆ ਤੁਹਾਨੂੰ, ਇੰਨਾ ਪੈਸਾ ਚਾਹੀਦਾ ਸਾਨੂੰ।
ਫੁਕਰਪੁਣਾ।
ਕਿਉਂਕਿ ਇਹਨਾਂ ਦੇ ਉੱਤੇ ਫਸਟ ਡਿਗਰੀ ਜਿਹੜਾ ਲੱਗਾ ਆ, ਇਹਨਾਂ ਦੇ ਉੱਤੇ ਨਾਰਮਲ ਇਹ ਹੁੰਦਾ ਆ ਕਿ ਜਿਹੜਾ ਇੱਕ ਹੁੰਦਾ ਵੀ ਮੈਂ ਮਾਰਨਾ ਨਹੀਂ ਸੀ ਚਾਹੁੰਦਾ ਪਰ ਮਰ ਗਿਆ, ਉਹ ਸੈਕੰਡ ਡਿਗਰੀ ਲੱਗਦਾ, ਰਾਈਟ? ਹੁਣ ਇਹ ਤਾਂ ਸਿੱਧੇ ਆਏ, ਇਹਨਾਂ ਦਾ ਟਾਰਗੇਟ ਸੀ ਹਰਜੀਤ ਸਿੰਘ, ਇਹਨਾਂ ਨੇ ਸਿੱਧਾ ਆਉਂਦੇ ਨੇ ਠਾ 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 ਕਰਕੇ ਮਾਰਿਆ ਉਹਨੂੰ ਤੇ ਇਹ ਫਸਟ ਡਿਗਰੀ ਥੱਲੇ।
ਤੁਸੀਂ
ਪਰ ਜਿਹੜੇ ਬੰਦੇ ਨੇ ਇਹਨਾਂ ਨੂੰ ਮਰਾਇਆ ਨਾ, ਉਹ ਇਹਨਾਂ ਤੋਂ ਵੀ ਜ਼ਿਆਦਾ ਖਤਰਨਾਕ ਆ। ਉਹ ਬੰਦਾ ਵੀ ਫਸਟ ਡਿਗਰੀ ਦੇ ਥੱਲੇ ਹੀ ਚਾਰਜ ਹੋਣਾ ਜਿੱਦਣ ਹੋਇਆ, ਜਿਸ ਬੰਦੇ ਨੇ ਪੈਸੇ ਦੇ ਕੇ ਹਰਜੀਤ ਸਿੰਘ ਨੂੰ ਮਰਾਇਆ।
ਹੂੰ ਹੂੰ ਇਹਨਾਂ ਕੋਲੋਂ ਇਹ ਕੰਮ ਕਰਵਾਇਆ।
ਜੇ ਅਸੀਂ ਕਹੀਏ ਕਿ ਇਹ ਗੋਲਡੀ ਬਰਾੜ ਜਾਂ ਇਹ ਲਾਰੈਂਸ ਬਿਸ਼ਨੋਈ ਦਾ, ਇਹ ਉਹਨਾਂ ਦਾ ਕੋਈ ਚੱਕਰ ਚੁੱਕਰ ਨਹੀਂ ਹੈਗਾ।
ਲਾਰੈਂਸ ਬਿਸ਼ਨੋਈ
ਇਹ ਨਾ ਹੀ ਇਹ ਮੈਨੂੰ ਲੱਗਦਾ ਫਿਰੌਤੀ ਦਾ ਕੋਈ ਚੱਕਰ ਨਿਕਲਿਆ, ਕਿਉਂਕਿ ਇਹਨਾਂ ਮੁੰਡਿਆਂ ਦੀ ਫੜਵੜਾਈ ਤੋਂ ਬਾਅਦ ਗਾਹਾਂ ਨਿਕਲ ਕੇ ਆਊਗਾ ਕਿ ਫੈਮਿਲੀ ਦਾ ਹੀ ਮੈਨੂੰ ਲੱਗਦਾ ਕਿ ਗਾਹਾਂ ਡਿਸਪਿਊਟ ਨਿਕਲਣਾ।
ਡਿਸਪਿਊਟ ਚੱਲਦਾ। ਪਰ ਵੀਰੇ, ਇੱਕ ਚੀਜ਼ ਹੋਰ ਵੀ ਆ, ਹੋ ਸਕਦਾ ਮੈਂ ਇੱਕ ਆਪਣੇ ਵੱਲੋਂ ਦੱਸਣ ਲੱਗਾ ਥਾਟ, ਹੋ ਸਕਦਾ ਮੈਂ ਗਲਤ ਹੋਵਾਂ ਜਾਂ ਸਹੀ, ਕਿਤੇ ਇਦਾਂ ਤੇ ਨਹੀਂ ਕਿ ਇਹ ਤਿੰਨ ਜਾਣੇ ਸਨ, ਠੀਕ ਹੈ, ਜੇ ਇਹ ਦੋ ਜਣੇ 21 ਸਾਲ ਦੇ ਤਾਂ ਤੀਜਾ ਵੱਧ ਤੋਂ ਵੱਧ 22 ਜਾਂ 24 ਦਾ ਹੋਵੇਗਾ, ਕਿ ਉਹ ਸਭ ਤੋਂ ਪਹਿਲਾਂ ਪੁਲਿਸ ਤੱਕ ਆਇਆ।
ਜੇ ਹੁਣ ਮੰਨ ਲਓ ਵੀ ਜਿਹੜਾ ਤੀਆ ਸਟੀਅਰਿੰਗ ਤੇ ਬੈਠਾ ਸੀ, ਦੋ ਉਤਰੇ, ਜਿਹੜਾ ਸਟੀਅਰਿੰਗ ਵਾਲਾ ਫੜਿਆ ਗਿਆ, ਇਹ ਦੋ ਭੱਜ ਗਏ, ਜਿਹੜਾ ਉਹਨੂੰ ਫੜਿਆ ਉਹ ਵਾਅਦਾ ਮਾਫ ਗਵਾਹ ਬਣ ਸਕਦਾ।
ਹੂੰ ਹੂੰ ਮੈਨੂੰ ਇਹੀ ਲੱਗ ਰਿਹਾ।
ਹਾਂਜੀ ਹਾਂਜੀ, ਉੱਤੇ ਨਹੀਂ ਲੱਗਣਾ ਹਨਾ ਫਿਰ।
ਹਾਂ, ਅੱਛਾ, ਮੈਨੂੰ ਲੱਗਦਾ ਇਹੀ ਗੱਲ ਬਾਹਰ ਆਵੇਗੀ।
ਹਾਂ।
ਦੂਜੀ ਚੀਜ਼ ਇੱਕ ਹੋਰ ਆਵਾਂਗੇ ਵੀਰੇ ਇੱਥੇ ਹੀ, ਤੁਸੀਂ ਇਹ ਦੇਖੋ ਕਿ ਇਹਨਾਂ ਨੂੰ ਇਹ ਪਤਾ ਸੀ ਕਿ ਜੇ ਇਹ ਮੂੰਹ ਢੱਕ ਕੇ ਆਉਂਦੇ ਤਾਂ ਹਰਜੀਤ ਸਿੰਘ ਢੱਡਾ ਉਹਨਾਂ ਨੂੰ ਪਤਾ ਲੱਗ ਜਾਣਾ ਸੀ ਕਿ ਇਹ ਬੰਦੇ ਮੈਨੂੰ ਫੋਲੋ ਕਰਦੇ ਆ, ਜਾਂ ਹਰਜੀਤ ਸਿੰਘ ਢੱਡਾ ਉਹਨਾਂ ਨੂੰ ਪਿਛਲੇ ਕਈ ਮੰਥ ਤੋਂ, ਕਈ ਵੀਕਾਂ ਤੋਂ ਫੋਲੋ ਕਰਦੇ ਆ ਰਹੇ ਸੀਗੇ। ਇਹ ਪਹਿਲੀ ਵਾਰੀ ਨਹੀਂ ਇਦਾਂ ਦਾ ਕਾਰ ਹੋਇਆ। ਢੱਡਾ ਸਾਹਿਬ ਨੇ ਪੀਲ ਪੁਲਿਸ ਨੂੰ ਇਹ ਵੀ ਦੱਸਿਆ ਸੀ ਕਿ ਮੈਨੂੰ ਇਹ ਲੱਗਦਾ ਕਿ ਇਹ ਬੰਦੇ ਇੱਥੇ ਹੀ ਰਹਿੰਦੇ ਆ, ਠੀਕ ਹੈ। ਹੁਣ ਇਹ ਵੀ ਹੋ ਸਕਦਾ ਕਿ ਢੱਡਾ ਸਾਹਿਬ ਕੋਲ ਵੀ ਆਪਣੇ ਰਿਵਾਲਵਰ ਸੀਗਾ ਗੱਡੀ ਦੇ ਵਿੱਚ, ਸਾਰਾ ਕੁਝ ਸੀ ਉਹਨਾਂ ਦੇ ਕੋਲ।
ਸਾਰਾ ਕੁਛ ਸੀ ਉਹਨਾਂ ਕੋਲ।
ਹੁਣ ਇਹ ਵੀ ਹੋ ਸਕਦਾ ਕਿ ਸੁਣਨ ਦੇ ਵਿੱਚ ਆਇਆ, ਮੈਂ ਪਤਾ ਨਹੀਂ ਕਿੰਨਾ ਕੁ ਸਹੀ ਕਿੰਨਾ ਕੁ, ਕਹਿੰਦੇ ਕਿ ਇਹਨਾਂ ਨੂੰ ਇਹ ਲੱਗਦਾ ਸੀ ਕਿ ਜੇ ਅਸੀਂ ਕੁਝ ਨਾ ਕੀਤਾ ਉਹਨਾਂ ਹੋਰ ਨਾ ਸਾਨੂੰ ਮੂਹਰਿਓਂ ਗੋਲੀ ਮਾਰ ਦੇਵੇ, ਕਿਉਂਕਿ ਜਿੱਦਾਂ ਇਹ ਖੜੇ ਸੀਗੇ, ਢੱਡਾ ਸਾਹਿਬ ਨੇ ਦੇਖਿਆ ਕਿ ਬੱਚੇ ਖੜੇ ਆ, ਕੋਈ ਗੱਲ ਨਹੀਂ। ਜੇ ਤੁਸੀਂ ਇਹ ਦੇਖੋ ਕਿ ਜਿੱਥੋਂ ਉਹਨਾਂ ਦੀ ਗੱਡੀ ਖੜੀ ਆ ਉਹਦੇ ਨਾਲ ਹੀ ਇੱਧਰਲੇ ਬੰਨੇ ਕੈਮਰਾ ਵੀ ਲੱਗਾ ਹੋਇਆ ਹੈ, ਠੀਕ ਹੈ।
ਹਾਂਜੀ ਹਾਂਜੀ।
ਦੂਜੀ ਚੀਜ਼ ਹੈ, ਇਹ ਜਿੱਧਰੋਂ ਪਹਿਲਾਂ ਆਏ ਆ, ਜਿੱਥੇ ਡੈਰੀ ਸੌਰੀ ਡਿਕਸੀ ਐਂਡ ਡਰੂ ਦਾ ਜਿਹੜਾ ਗੈਸ ਸਟੇਸ਼ਨ ਆ, ਉੱਥੋਂ ਇਹ ਗੈਸ ਪਵਾ ਕੇ ਆਏ ਆ ਗੱਡੀ ਦੇ ਵਿੱਚ।
ਹੂੰ ਹੂੰ
ਅੱਛਾ, ਗੈਸ ਪਾਉਣ ਤੋਂ ਬਾਅਦ ਉੱਥੋਂ ਇਹ ਰੋਟੀ ਖਾ ਕੇ ਆਏ ਆ ਇੱਕ ਰੈਸਟੋਰੈਂਟ ਤੋਂ। ਇਹ ਜਿਹੜੀਆਂ ਤਾਰਾਂ ਆ ਨਾ, ਇਹ ਬੜੀ ਦੂਰੋਂ ਪੁਲਿਸ ਨੇ ਜੋੜੀਆਂ। ਇੱਕ ਚੀਜ਼ ਇੱਥੇ ਮੈਂ ਹੋਰ ਦੱਸ ਦਿਆਂ ਕਿ ਬਹੁਤੀਆਂ ਕੰਟਰੀਆਂ ਦੇ ਵਿੱਚ ਆਉਂਦਾ ਕਿ ਦੋ ਚਾਰ ਬੰਦੇ ਚੱਕ ਲਏ। ਸਿੱਧੂ ਮੂਸੇਵਾਲੇ ਦੇ ਕੇਸ ਦੀ ਇੱਕ ਉਦਾਹਰਨ ਦੇ ਦਿੰਦਾ, ਭਗਵੰਤ ਮਾਨ ਦੇ ਮੂੰਹੋਂ ਮੈਂ ਗੱਲ ਸੁਣੀ ਸੀ, ਅਸੀਂ 24 ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਅਜੇ ਵੀ ਕਹਿੰਦਾ ਜੀ ਉਹਦੇ ਮਾਪੇ ਖੁਸ਼ ਨਹੀਂ। ਜਿਹੜੀ ਚੀਜ਼ ਮਾਪੇ ਮੰਗਦੇ ਉਹ ਤਾਂ ਤੁਸੀਂ ਦਿੱਤੀ ਨਹੀਂ। ਪਰ ਇੱਥੇ ਪੀਲ ਨੇ, ਆਰਸੀਐਮਪੀ ਨੇ, ਡੈਲਟਾ ਪੁਲਿਸ ਨੇ, ਸਰੀ ਪੁਲਿਸ ਨੇ ਉਹ ਬੰਦੇ ਚੱਕੇ ਆ ਜਿਨ੍ਹਾਂ ਨੇ ਢੱਡਾ ਸਾਹਿਬ ਨੂੰ ਕਤਲ ਕੀਤਾ ਆ।
ਯਾ,
ਇਦਾਂ ਨਹੀਂਗਾ ਕਿ ਕੋਈ ਫਲਾਨਾ ਬੰਦਾ ਚੱਕ ਲਿਆ ਜਾਂ ਧਮਕੜਾ ਬੰਦਾ ਚੱਕ ਲਿਆ, ਨੋ, ਉਹ ਬੰਦਾ ਚੱਕਿਆ ਜਿਹੜਾ ਬਿਲਕੁਲ ਵਿੱਚ ਰੁਲਿੰਦਾ ਸੀਗਾ ਇਹਦੇ ਵਿੱਚ ਜੀ।
ਕਿਉਂਕਿ ਜੌਹਲ ਸਾਹਿਬ, ਜਿਹੜੀ ਸਾਡੀਆਂ ਪੁਲਿਸ ਆ ਨਾ, ਮੇਰੀ ਕਈ ਵਾਰੀ ਹੁਣ ਤੁਹਾਡੀ ਵੀ ਹੈ ਪੁਲਿਸ ਦੇ ਨਾਲ ਸਾਰਾ ਪੁਲਿਸ ਅਫਸਰ ਦੇ ਨਾਲ ਕਈ ਵਾਰੀ ਗੱਲਾਂ ਬਾਤਾਂ ਹੁੰਦੀਆਂ।
ਹਾਂਜੀ
ਉਹ ਕਹਿੰਦਾ ਵੀ ਜਿੱਦਾਂ ਆਪਾਂ ਕਹਿ ਨਹੀਂ ਦਈਦਾ ਵੀ ਰੱਬ ਨੂੰ ਸਭ ਕੁਝ ਪਤਾ ਆ, ਉਹ ਕਹਿੰਦਾ ਜੇ ਰੱਬ ਤੋਂ ਬਾਅਦ ਹਨਾ ਕੋਈ ਆਉਂਦਾ ਆ ਤੇ ਇਹ ਫੋਰਨ ਕੰਟਰੀ ਦੀਆਂ ਜਿਹੜੀਆਂ ਪੁਲਿਸ ਸਰਵਿਸਿਜ਼ ਆ ਜਾਂ ਫਾਇਰ ਬ੍ਰਿਗੇਡ, ਫਾਇਰ ਵਾਲਿਆਂ ਦੇ ਕੋਲ ਬਹੁਤ ਸਿਸਟਮ ਆ, ਫਾਇਰ ਬ੍ਰਿਗੇਡ ਆ, ਬਹੁਤ ਵੱਡਾ ਸਿਸਟਮ ਆ ਉਹਨਾਂ ਦਾ, ਰਾਈਟ।
ਹਾਂਜੀ,
ਉਹ ਕਹਿੰਦਾ ਵੀ ਇਹ ਉਹ ਆਉਂਦੀਆਂ ਸੰਸਥਾਵਾਂ ਜਿਨ੍ਹਾਂ ਨੂੰ ਰੱਬ ਤੋਂ ਬਾਅਦ ਤੁਹਾਡੇ ਬਾਰੇ ਸਭ ਕੁਝ ਹੀ ਪਤਾ ਆ।
ਨੋ ਡਾਊਟ ਜੀ। ਹੁਣ ਤਾਂ ਮੰਗੇ ਵੀਰੇ ਸਿਸਟਮ ਐਡਾ ਤਕੜਾ ਆ। ਤੁਸੀਂ ਇਹ ਦੇਖੋ ਕਿ ਅੱਜ ਤੋਂ 7 6-7 ਸਾਲ ਪਹਿਲਾਂ ਮੈਂ ਇੰਡੀਆ ਜਾਂਦਾ ਤੇ 7-8 ਸਾਲ ਜ਼ਿਆਦਾ ਹੋ ਗਏ ਡੈਡੀ ਹੁਣਾਂ ਗਿਆ ਨੂੰ, ਮੈਂ ਅੱਜ ਫੋਨ ਜਦੋਂ ਅਸੀਂ ਜਾਂਦੇ ਆ ਤੇ ਉਦੋਂ ਮੰਗੇ ਵੀਰੇ ਜਦੋਂ ਮੈਂ ਅੰਮ੍ਰਿਤਸਰ ਉਤਰਦਾ ਤਾਂ ਥੋੜੀ ਦੇਰ ਮੈਂ ਗਾਂਹ ਜਾਂਦਾ ਤੇ ਮੇਰੇ ਫੋਨ ਤੇ ਲਿਖਿਆ ਆ ਜਾਂਦਾ ਕਿ ਤੁਸੀਂ ਹੁਣ ਅੰਮ੍ਰਿਤਸਰ ਪਹੁੰਚ ਗਏ ਆ, ਤੇ ਜਦੋਂ ਅਸੀਂ ਥੋੜ੍ਹਾ ਜਿਹਾ ਗਾਂਹ ਆਉਂਦੇ ਤੁਸੀਂ ਦਿਆਲਪੁਰ ਆ ਗਏ, ਤੁਸੀਂ ਬਿਆਸ ਆ ਗਏ, ਤੁਸੀਂ ਕਰਤਾਰਪੁਰ ਆ ਗਏ, ਤੁਸੀਂ ਫਲਾਨੇ ਢਾਬੇ ਤੇ ਬੈਠ ਕੇ ਰੋਟੀ ਖਾਣ ਲੱਗੇ ਆ।
ਹਾਂਜੀ, ਉਹ ਟਾਵਰ ਕਰੀ ਜਾਂਦਾ ਨਾ, ਟਾਵਰ ਕਨੈਕਟ ਕਰੀ ਜਾਂਦਾ।
ਇਹ ਟੈਕਨੋਲੋਜੀ ਕਿੱਡੀ ਐਡਵਾਂਸ ਹੈ ਇੰਡੀਆ ਦੀ।
ਹਾਂਜੀ,
ਪਰ ਹੁਣ ਇਹ ਟੈਕਨੋਲੋਜੀ ਤਾਂ ਉਸ ਤੋਂ ਇਹ 7-8 ਸਾਲ ਪੁਰਾਣੀ ਗੱਲ ਕਰ ਰਿਹਾ ਮੈਂ, ਹੁਣ ਤਾਂ ਟੈਕਨੋਲੋਜੀ ਕਿਤੇ ਦੀ ਕਿਤੇ ਪਹੁੰਚ ਗਈ ਆ।
ਪਹੁੰਚ ਗਈ ਉਹ। ਹਾਂਜੀ, ਇਹ ਤਾਂ ਸਰ ਜੀ ਸਾਰਾ ਕੁਝ ਜਿੱਦਾਂ ਨਾ ਬਾਦਲ ਨੇ ਇੱਕ ਵਾਰੀ ਕਹੀ ਸੀ ਨਾ, ਕਹਿੰਦਾ ਮੈਨੂੰ ਤਾਂ ਪੰਜਾਬ ਦੇ ਵਿੱਚ ਕੀੜੀ ਤੁਰੀ ਵੀ ਜਾਂਦੀ ਨਜ਼ਰ ਆਉਂਦੀ ਆ, ਤੇ ਫਿਰ ਤਾਂ ਹੀ ਲੋਕਾਂ ਨੇ ਉਹਨਾਂ ਨੂੰ ਇਸ ਗੱਲ ਦੇ ਉੱਤੇ ਹਾਸ਼ੀਏ ਤੇ ਲੈ ਕੇ ਆਂਦਾ ਸੀ ਬਈ ਤੈਨੂੰ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਨਹੀਂ ਲੱਭੇ, ਵੀ ਜੇ ਤੈਨੂੰ ਕੀੜੀ ਦਿਸਦੀ ਆ।
ਪਰ ਹਾਂ ਹਾਂ ਉਹ ਨਹੀਂ ਲੱਚੇ
ਮੈਂ ਗਰੰਟੀ ਕਰਦਾ ਕਿ ਜਿਹੜੀ ਇੱਥੇ ਦੀਆਂ ਪੁਲਿਸਾਂ ਆ ਨਾ, RCMP ਆ ਜਾਂ ਪੀਲ ਆ ਜਾਂ ਡੈਲਟਾ, ਕੋਈ ਵੀ ਪੁਲਿਸ ਸਰਵਿਸਿਜ਼ ਜਿਹੜੀਆਂ ਸਾਡੀਆਂ ਕੈਨੇਡਾ ਦੀਆਂ, ਉਹਨਾਂ ਨੂੰ ਵਾਕਿਆ ਕੀੜੀ ਵੀ ਨਜ਼ਰ ਆਉਂਦੀ ਆ।
ਆਉਂਦੀ ਹੈ ਜੀ।
ਜਦੋਂ ਤੁਸੀਂ ਭੱਜ ਲਓ ਕਿਤੇ ਕਿਤੇ ਬਾਈ ਲੱਕ ਕਿਤੇ ਤੁਸੀਂ ਬਚ ਜਾਓ ਤਾਂ ਬਚ ਜਾਓ, ਨਹੀਂ ਤਾਂ ਇਹ ਨਹੀਂ ਛੱਡਦੇ।
ਨਹੀਂ ਜੀ, ਨਹੀਂ ਛੱਡਦੇ, ਕਿਤੇ ਨਾ ਕਿਤੇ ਤੁਹਾਡੇ ਗਲ ਦੇ ਵਿੱਚ ਫਾਹਾ ਪਾ ਕੇ ਘੜੀਸ ਲਿਆਉਣਗੇ। ਪਰ ਮੈਂ ਦੁਬਾਰਾ ਇੱਕ ਗੱਲ ਕਹਿਣੀ ਚਾਹੁੰਦਾ ਕਿ ਆਹ ਜੋ ਕੁਛ
ਲੋਕਾਂ ਨੇ ਪਤਾ ਕੀ ਹੈ, ਲੋਕਾਂ ਦਾ ਮਨ ਖੱਟਾ ਹੋਇਆ ਸੀ, ਆਹ ਕਾਰਾਂ ਚੋਰੀਆਂ, ਗਰੋਸਰੀ ਸਟੋਰਾਂ ਦੀ ਲੁੱਟ ਖੁੱਟ ਜਾਂ ਜੋ ਵੀ ਆ, ਇਸ ਚੀਜ਼ਾਂ ਤੋਂ ਪੁਲਿਸ, ਉੱਥੇ ਪੁਲਿਸ ਦਾ ਕਸੂਰ ਨਹੀਂ ਸੀ, ਉੱਥੇ ਸਾਡੇ ਜੁਡੀਸ਼ੀਅਲ ਸਿਸਟਮ ਦਾ ਕਸੂਰ ਸੀਗਾ, ਕਿਉਂਕਿ ਪੁਲਿਸ ਵਾਲੇ ਆਪਣੀ ਜੌਬ ਕਰਦੇ ਸੀ ਪ੍ਰੋਪਰ ਢੰਗ ਨਾਲ, ਜਾਨ ਖਤਰੇ 'ਚ ਪਾ ਕੇ ਚੋਰਾਂ ਨੂੰ ਫੜ, ਲਟੇਰਿਆਂ ਨੂੰ ਫੜ, ਉਹਨਾਂ ਨੂੰ ਫੜ ਕੇ ਅੰਦਰ ਛੱਡ ਕੇ ਆਉਂਦੇ ਸੀਗੇ।
ਹਾਂਜੀ ਜੁਡੀਸ਼ੀਅਲ ਸਿਸਟਮ ਨੇ
ਉਹ ਅਜੇ ਪੁਲਿਸ ਘਰ ਵੀ ਨਹੀਂ ਸੀ ਪਹੁੰਚਦੀ ਤੇ ਉਹ ਬੇਲ ਕਰਾ ਕੇ ਬਾਹਰ ਆ ਜਾਂਦੇ ਸੀਗੇ। ਸੋ ਪੁਲਿਸ ਨੇ, ਹਾਂ ਮੈਂ ਕਹਿੰਦਾ ਕਿ ਪੁਲਿਸ ਨੇ ਖਿਝ ਕੇ ਹੋ ਸਕਦਾ ਆ ਕਿ ਉਹਨਾਂ ਚੀਜ਼ਾਂ ਤੋਂ ਆਪਣਾ ਜਿਹੜਾ ਆ ਨੱਕ ਮੂੰਹ ਵੱਟਿਆ, ਉਸ ਕਰਕੇ ਲੋਕਾਂ ਨੂੰ ਲੱਗਦਾ। ਪਰ ਜੇ ਤੁਸੀਂ ਕਹੋ ਵੀ ਇਦਾਂ ਦੇ ਕਤਲ ਵਰਗੇ ਕੇਸ ਦੇ ਵਿੱਚ ਜੇ ਪੁਲਿਸ ਵਾਲੇ ਪਿੱਛੇ ਨੂੰ, ਨਹੀਂ ਨਹੀਂ ਨਹੀਂ, ਇੱਧਰ ਉਹਨਾਂ ਨੂੰ ਵੀ ਪਤਾ ਆ ਵੀ ਇਹ ਹਾਈ ਪ੍ਰੋਫਾਈਲ ਜਿਹੜੇ ਕੇਸ ਹੈ ਜਾਂ ਕਤਲ ਆ, ਇਹਨਾਂ ਦੇ ਵਿੱਚ ਜ਼ਮਾਨਤਾਂ ਨਹੀਂ ਮਿਲਦੀਆਂ, ਇਹ ਇਹਨਾਂ ਦਾ ਨਿਪਟਾਰਾ ਹੋਣਾ ਬਹੁਤ ਜ਼ਰੂਰੀ ਆ। ਸੋ ਇਦਾਂ ਦੇ ਕੇਸਾਂ ਦੇ ਵਿੱਚ ਪੁਲਿਸ ਕਦੀ ਵੀ ਕੋਈ ਵੀ ਅਣਗਹਿਲੀ ਜਿਹੜੀ ਆ ਉਹ ਨਹੀਂ ਕਰਦੇ। ਸਰ ਜੀ, ਇਹ ਤਾਂ ਸਾਨੂੰ ਲੱਗਦਾ ਨਾ ਵੀ ਇਹ ਪੁਲਿਸ ਵਾਲੇ ਪਤਾ ਨਹੀਂ, ਪੁਲਿਸ ਦਾ ਫਿਰ ਇਦਾਂ ਹੁੰਦਾ ਨਾ ਜਿੱਦਾਂ ਹੁਣ ਸਾਡਾ ਸਟੂਡੀਓ ਆ, ਪੁਲਿਸ ਉਹਨੇ ਇੱਕ ਟੀਮ ਤਿਆਰ ਕਰ ਦੇਣੀ ਆ, ਉਹ ਟੀਮ ਨੂੰ ਇੱਕ ਕਮਰਾ ਦੇ ਦੇਣਾ ਆ, ਉਹਦੇ ਕਮਰੇ ਦੇ ਵਿੱਚ ਹਰ ਇੱਕ ਚੀਜ਼ ਹਰ ਇੱਕ ਚੀਜ਼ ਜਿਹੜੀ ਆ ਅਵੇਲੇਬਲ ਹੁੰਦੀ ਆ ਔਰ ਇੱਕ ਪਰਸਨ ਉੱਥੇ ਬੈਠਾ ਆ ਕਿ ਜਿਹਨੂੰ ਮੈਸੇਜ ਆਈ ਜਾਂਦੇ ਆ, ਉਹ ਕੜੀ ਦਰ ਕੜੀਆਂ ਜੋੜ ਕੇ ਗਾਂਹ ਦੇ ਗਾਂਹ ਮੈਸੇਜ ਡਿਲੀਵਰ ਕਰੀ ਜਾ ਰਿਹਾ ਆ। ਔਰ ਉਹ ਟੀਮ ਜਿਹੜੀ ਆ 24 ਆਵਰ 7 ਡੇਜ਼ ਅ ਵੀਕ ਕੰਮ ਕਰਦੀ ਆ, ਨਿਰੰਤਰ ਕੰਮ ਕਰਦੀ ਆ, ਤਾਂ ਇਹ ਫਿਰ ਇਹ ਕਾਮਯਾਬੀਆਂ ਹਾਸਲ ਕਰਦੇ ਜੌਨ ਸਾਹਿਬ।
ਬਿਲਕੁਲ ਜੀ। ਅੱਜ ਨਾ ਮੰਗੇ ਵੀਰੇ, ਜਦੋਂ ਆਪਾਂ ਪ੍ਰੋਗਰਾਮ ਤੇ ਆਉਣੇ ਸੀ, ਦੋ ਲਾਈਨਾਂ ਮੈਨੂੰ ਅੱਜ ਪਹਿਲਾਂ ਪੜ੍ਹਨ ਨੂੰ ਮਿਲੀਆਂ। ਇਹ ਲਾਈਨਾਂ ਸਤਪਾਲ ਸਿੰਘ ਜੌਹਲ ਹੋਣਾਂ ਨੇ ਲਿਖੀਆਂ ਸੀ। ਇਹਨਾਂ ਲਾਈਨਾਂ ਤੋਂ ਵੀ ਸਾਨੂੰ ਸਿੱਖਣ ਨੂੰ ਬੜਾ ਕੁਝ ਮਿਲਦਾ। ਪਰ ਮੈਂ ਦੁਬਾਰਾ ਇੱਕ ਗੱਲ ਰਿਪੀਟ ਕਰ ਦਿੰਦਾ ਕਿ ਜਿਹੜੇ ਵੀ ਅੱਜ ਇਹ 21 ਸਾਲ ਦੇ ਦਿਗਵਿਜੇ ਦਿਗਵਿਜੇ ਅਮਨ ਅਮਨ ਫੜੇ ਗਏ ਆ, ਮੈਂ ਬਾਕੀ ਬੱਚਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਤੋਂ ਸਿੱਖਿਓ, ਦੁਬਾਰਾ ਕੋਈ ਇਸ ਰਾਹ ਤੇ ਨਾ ਤੁਰਿਓ। ਇਸ ਰਾਹ ਤੇ ਉਹ ਕਹਿੰਦੇ ਹੁੰਦੇ ਨਾ ਫਿਲਮਾਂ ਦੇ ਵਿੱਚ ਕਿ ਇਹ ਵਨ ਵੇ ਸਟਰੀਟ ਆ, ਇੱਥੋਂ ਵਾਪਸੀ ਨਹੀਂ ਗੀ, ਅੱਗੇ ਹਨੇਰਾ ਹੀ ਹਨੇਰਾ ਆ। ਜੇ ਤੁਸੀਂ ਇੱਧਰ ਨੂੰ ਤੁਰੋਗੇ ਨਾ ਤਾਂ ਹਨੇਰੇ ਵਿੱਚ, ਕਹਿੰਦੇ ਹੁੰਦੇ ਨਾ ਕਈ ਵਾਰੀ ਵੀ ਪੇਪਰਾਂ 'ਚ ਪੜ੍ਹਿਆ ਨਹੀਂ ਤਾਂ ਬਾਲੇ ਵੀ ਗਿਣਨ ਨੂੰ ਹੈ ਨਹੀਂਗੇ ਉੱਪਰ। ਅੱਜ ਕੱਲ੍ਹ ਛੱਤਾਂ ਤੇ ਜਿਹੜੀਆਂ ਉਹ ਅੱਜ ਕੱਲ੍ਹ ਆ ਰਹੀਆਂ ਨਾ, ਉਹਨਾਂ ਤੇ ਬਾਲੇ ਵੀ ਨਹੀਂ ਹੁੰਦੇ। ਤੇ ਇਸ ਕਰਕੇ ਇੱਧਰ ਨੂੰ ਨਾ ਤੁਰਿਓ। ਪਰ ਉਹਨਾਂ ਨੇ ਜਿਹੜਾ ਜੀ ਇੱਕ ਇਹ ਲਾਈਨ ਲਿਖੀ ਸੀ, ਬਹੁਤ ਵਧੀਆ ਸੀ। ਕਹਿੰਦੇ ਕੈਨੇਡਾ 'ਚ ਜਦੋਂ ਅਸੀਂ ਪੈਰ ਪਾ ਲੈਂਦੇ ਨਾ, ਜਦੋਂ ਅਸੀਂ ਏਅਰਪੋਰਟ ਤੋਂ ਬਾਹਰ ਉਤਰਦੇ ਆ, ਫਿਰ ਕਹਿੰਦੇ ਜੀ ਲੜਾਈਆਂ, ਘਲਾਈਆਂ, ਲੁੱਟ ਖਸੁੱਟ ਵਗੈਰਾ, ਗੱਡੀਆਂ ਚੋਰੀ, ਇਹ ਸਾਰੇ ਗੜੁੱਚੇ ਦੇ ਵਿੱਚ ਇਹ ਸਾਡੇ ਆਪਣੇ ਜਿਹੜੇ ਆ ਜਾਂ ਤੇ ਪੰਜਾਬੀ ਆ ਤੇ ਜਾਂ ਫਿਰ ਗੁਜਰਾਤੀ ਆ, ਗੁਜਰਾਤੀ ਪੰਜਾਬੀ ਤੇ ਆ ਜਿਹੜੇ ਦੋ ਚਾਰ ਨਾਂ ਹੁਣ ਇੱਧਰ ਦੀ ਆਏ ਆ ਮੰਗੇ ਵੀਰੇ, ਜਿੱਧਰ ਆ ਹਰਜੀਤ ਸਿੰਘ ਢੱਡਾ ਹੋਣੀ ਰਹਿਣ ਵਾਲੇ ਆ, ਹਰਿਆਣਾ।
ਹਾਂਜੀ, ਹਰਿਆਣਾ, ਉੱਤਰਾਖੰਡ, ਯੂਪੀ।
ਤੇ ਇਹ ਇੱਕ ਚੀਜ਼ ਹੋਰ ਤੁਸੀਂ ਦੇਖੋ ਕਿ ਹੁਣ ਅਸੀਂ ਕੈਨੇਡਾ ਵਰਗੀ ਧਰਤੀ ਤੇ ਆਏ ਹੋਏ ਆ ਇੱਕ ਚੰਗੀ ਜ਼ਿੰਦਗੀ ਜਿਊਣ ਦੇ ਲਈ। ਜੇ ਅਸੀਂ ਐਡੇ ਰਹੀਸਦਾਰ ਹੁੰਦੇ ਤਾਂ ਅਸੀਂ ਇੱਥੇ ਨਾ ਆਉਂਦੇ। ਅਸੀਂ ਗੱਡੀ ਤੇ ਲਿਖਾ ਲੈਂਦੇ ਆ ਜੀ, ਪਟੋਲਾ ਲਿਖਾ ਲਿਆ, ਅਫੀਮਚੀ ਲਿਖਾ ਲਿਆ, ਸਰਪੰਚ ਲਿਖਾ ਲਿਆ, ਬੇਬੇ ਤੇਰੇ ਕਰਕੇ, ਬਾਪੂ ਤੇਰੇ ਕਰਕੇ, ਤਾਂ ਉਹਨਾਂ ਨੂੰ ਕਦੀ ਤੁਸੀਂ ਪੁੱਛਿਆ ਨਹੀਂ ਕਿੱਥੇ ਬਾਪੂ ਰਹਿੰਦਾ ਤੇ ਕਿੱਥੇ। ਲਿਖਾਉਣਾ ਸੌਖਾ ਤਾਂ ਨਿਭਾਉਣਾ ਬਹੁਤ ਔਖਾ ਆ। ਪਰ ਹੁਣ ਗੱਲ ਇਹ ਆ ਕਿ ਕੈਨੇਡਾ ਵਰਗੇ ਖੂਬਸੂਰਤ ਦੇਸ਼ ਦੇ ਵਿੱਚ ਆ ਕੇ ਇਹ ਕਸੂਰ ਜਿਹੜਾ ਇਹਨਾਂ ਦੇਸ਼ਾਂ ਦਾ ਨਹੀਂਗਾ, ਕਸੂਰ ਤੁਹਾਡਾ ਆਪਣਾ ਆ ਜਿਹੜੇ ਤੁਸੀਂ ਗਲਤ ਰਾਹਾਂ ਤੇ ਤੁਰੇ ਹੋਏ ਆ। ਮੰਗੇ ਵੀਰੇ, ਇੱਕ ਹੋਰ ਇਸੇ ਤਰ੍ਹਾਂ ਦੀ ਜਿਹੜੀ ਗੱਲਬਾਤ ਆ, ਅੱਜ ਕੱਲ ਤਾਂ ਅਸੀਂ ਐਡੀ ਵਧੀਆ ਕੰਟਰੀ ਦੇ ਵਿੱਚ ਰਹਿੰਦੇ ਆ। ਇੱਕ ਇਸੇ ਤਰ੍ਹਾਂ ਦੀ ਗੱਲਬਾਤ ਮੈਂ ਅੱਗੇ ਚੱਲ ਕੇ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨ ਲੱਗਾ ਕਿ ਇੱਕ ਘਰ ਦੇ ਵਿੱਚ।